ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਆਪਣੇ ਮਾਈ ਬਾਪ ਲਈ ਕਿੰਨਾ ਕੁਝ ਕੀਤਾ ਜਾ ਸਕਦਾ ਹੈ, ਉਸ ਦੀ ਇੱਕ ਹੋਰ ਦੁਬਾਰਾ ਫੇਰ ਇੱਕ ਤਾਜ਼ੀ ਉਦਾਹਰਨ ਜਿਹੜੀ ਹੈ, ਉਹ ਭਾਰਤ ਸਰਕਾਰ ਦਾ ਜਿਹੜਾ ਜੰਗਲਾਤ ਤੇ ਵਾਤਾਵਰਨ ਤੇ ਕਲਾਈਮੇਟ ਚੇਂਜ ਬਾਰੇ ਜਿਹੜੀ ਮੰਤਰਾਲੇ ਹੈਗਾ, ਉਹਨੇ ਅਡਾਨੀ ਦਾ ਇੱਕ ਸੀਮੈਂਟ ਬਣਾਉਣ ਦਾ ਕਾਰਖਾਨਾ ਜਿਹੜਾ ਹੈ ਕਲਿਆਣ ਦੇ ਵਿੱਚ, ਜਿਹੜਾ ਬੰਬੇ ਦੇ ਜਿਹੜਾ ਮੈਟਰੋਪੋਲੀਟਨ ਬਾਡੀ ਹੈ ਉਹਦਾ ਇੱਕ ਹਿੱਸਾ ਹੈਗਾ ਤੇ ਬੜੀ ਸੰਘਣੀ ਆਬਾਦੀ ਵਾਲਾ ਏਰੀਆ ਹੈ, ਉੱਥੇ ਜਿਹੜਾ ਕਾਰਖਾਨਾ ਲੱਗਣ ਜਾ ਰਿਹਾ ਹੈ, ਉਸ ਨੂੰ ਇਹ ਕਹਿ ਕੇ ਮਨਜ਼ੂਰੀ ਦੇਣ ਦਾ ਡਰਾਫਟ ਜਾਰੀ ਕਰ ਦਿੱਤਾ 25 ਸਤੰਬਰ ਨੂੰ ਵੀ ਇਹ ਜੇ ਇਕੱਲਾ ਇੱਕ ਸੀਮੈਂਟ ਵਾਲਾ ਇੰਨਾ ਉੱਥੇ ਸਿਰਫ ਉਹਨੂੰ ਰਗੜਨ ਦਾ ਕੰਮ ਹੀ ਹੋਵੇ, ਬਾਕੀ ਨਾ ਹੋਵੇ, ਬਾਕੀ ਕੰਮ ਬਾਹਰ ਹੋ ਜਾਵੇ, ਤਾਂ ਇਹਨੂੰ ਮਨਜ਼ੂਰੀ ਦਿੱਤੀ ਜਾ ਸਕਦੀ ਹੈ। ਜਦ ਕਿ ਉੱਥੋਂ ਦਾ ਜਿਹੜਾ ਮਹਾਰਾਸ਼ਟਰ ਦਾ ਪੋਲਿਊਸ਼ਨ ਕੰਟਰੋਲ ਬੋਰਡ ਹੈ, ਉਸ ਨੇ ਤੇ ਉੱਥੋਂ ਦੇ ਸਥਾਨਕ ਲੋਕਾਂ ਨੇ, ਜਿਹੜੇ 10 ਪਿੰਡਾਂ ਦੇ ਲੋਕ ਨੇ, ਉਹ ਇਸ ਗੱਲ ਦੇ ਵਿਰੁੱਧ ਲੜ ਰਹੇ ਹੈ ਤੇ ਉਹਨੇ ਇਤਰਾਜ਼ ਲਾਇਆ ਮਹਾਰਾਸ਼ਟਰ ਦੇ ਪੋਲਿਊਸ਼ਨ ਕੰਟਰੋਲ ਬੋਰਡ ਨੇ ਵੀ ਇਹ ਸੰਘਣੀ ਆਬਾਦੀ ਦੇ ਵਿੱਚ ਲੱਗਣਾ ਜਿਹੜਾ ਹੈ, ਇਹਦੇ ਨਾਲ ਸੰਘਣੀ ਧੂੜ ਬਣਦੀ ਹੈ, ਗੈਸ ਤੇ ਜਿਹੜੇ ਜਿਹਨੂੰ PM ਕਹਿੰਦੇ ਆ, ਪਾਰਟੀਕੂਲੇਟ ਮੈਟਰ ਕਹਿੰਦੇ ਆ, ਜਿਹੜਾ ਬਹੁਤ ਜ਼ਿਆਦਾ ਪੋਲਿਊਸ਼ਨ ਇੱਥੇ ਦਿੱਲੀ 'ਚ ਵੀ ਆਪਾਂ ਦੇਖਦੇ ਹਾਂ, ਸੁਣਦੇ ਰਹਿੰਦੇ ਹਾਂ, ਉਹ ਬਹੁਤ ਵੱਡੀ ਮਾਤਰਾ 'ਚ ਪੈਦਾ ਹੁੰਦੇ ਆ। ਸਲਫਰ ਡਾਈਆਕਸਾਈਡ ਹੁੰਦੀ ਹੈ ਤੇ ਨਾਈਟ੍ਰੋਜਨ ਆਕਸਾਈਡ ਹੁੰਦੀ ਹੈ, ਕਾਰਬਨ ਮੋਨੋਆਕਸਾਈਡ ਹੁੰਦੀ ਹੈ, ਵੀ ਇਹ ਸਾਰਾ ਜਿਹੜਾ ਮਨੁੱਖੀ ਸਿਹਤ ਦੇ ਨਾਲ ਖਿਲਵਾੜ ਹੈ ਤੇ ਇਹਦੇ ਵਾਤਾਵਰਨ 'ਤੇ ਬੜੇ ਬੁਰੇ ਪ੍ਰਭਾਵ ਪੈਂਦੇ ਹੈ। ਪਰ ਸਾਨੂੰ ਕੀ, ਸਾਡਾ ਤਾਂ ਜਿਹੜੀ his masters voice ਹੈ, ਉਹਨੇ ਤਾਂ ਆਪਣੇ ਮਾਲਕ ਦੀ ਬੋਲੀ ਬੋਲਣੀ ਹੈ। ਸੋ ਮਾਲਕ ਅਡਾਨੀ ਹੈ, ਸਰਕਾਰ ਉਹਦੀ ਬੋਲੀ ਬੋਲ ਰਹੀ ਹੈ ਤੇ ਲੋਕ ਲੜ ਰਹੇ ਹੈ। ਦੋਸਤੋ, ਸਾਡੇ ਦੇਸ਼ ਦੇ ਵਿੱਚ ਇਹ ਜਿਹੜਾ ਕਾਰਪੋਰੇਟਾਂ ਦੇ ਹੱਕ ਦੇ ਵਿੱਚ ਹੀ ਨੀਤੀਆਂ ਬਣਾਉਣੀਆਂ ਨੇ, ਜਿਹਦੇ 'ਚ ਵਾਤਾਵਰਨ ਨੂੰ ਤਬਾਹ ਕਰਕੇ ਤੁਹਾਡੇ ਸਾਰਿਆਂ ਦੀ ਸਿਹਤ ਨਾਲ ਖਿਲਵਾੜ ਕਰਨਾ ਹੈ, ਇਹ ਸਾਡੇ ਸਾਰੇ ਦੇਸ਼ ਦੇ ਲੋਕਾਂ ਦਾ ਸਾਂਝਾ ਮੁੱਦਾ ਹੈ। ਇਹ ਇਕੱਲੇ ਇੱਕ ਕਿਸੇ ਰਾਜਨੀਤਿਕ ਧਿਰ ਦਾ ਨਹੀਂ, ਆਮ ਜਨਤਾ ਦਾ ਮੁੱਦਾ ਹੈਗਾ, ਇਹਦੇ 'ਤੇ ਲੜਿਆ ਜਾਣਾ ਚਾਹੀਦਾ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਮੱਧ ਪ੍ਰਦੇਸ਼ ਦੇ ਛਿੰਦਵਾੜਾ ਏਰੀਏ ਦੇ ਵਿੱਚ ਇੱਕ ਖਾਂਸੀ ਦੀ ਦਵਾਈ ਨਾਲ, ਖੰਘ ਦੀ ਦਵਾਈ ਨਾਲ 11 ਬੱਚੇ ਪਿਛਲੇ ਸਮੇਂ ਦੇ ਵਿੱਚ ਮਾਰੇ ਗਏ ਹੈ। ਸਰਕਾਰ ਨੇ ਜਿਹੜਾ ਡਾਕਟਰ ਨੇ ਦਵਾਈ ਲਿਖੀ, ਉਹਨੂੰ ਗ੍ਰਿਫਤਾਰ ਕਰ ਲਿਆ। ਅਸੀਂ ਸਮਝਦੇ ਹਾਂ ਵੀ ਉਹਦਾ ਦਵਾਈਆਂ ਤਾਂ ਉਹ ਕਹਿ ਰਿਹਾ ਵੀ ਮੈਂ ਪਿਛਲੇ ਤਾਂ ਕਈ ਦਹਾਕਿਆਂ ਤੋਂ ਦਵਾਈਆਂ ਲਿਖਦਾ, ਕਿ ਦਵਾਈ ਲਿਖਣ ਨਾਲ ਹੀ ਮੇਰਾ ਕਸੂਰ ਹੋ ਗਿਆ? ਦਵਾਈ ਬਣਾਉਣ ਵਾਲਿਆਂ 'ਤੇ ਜਾਓ, ਦੂਜਿਆਂ 'ਤੇ ਜਾਓ, ਤਾਂ ਕਿ ਮੈਂ ਕੋਈ ਟੈਸਟ ਤਾਂ ਕਰਦਾ ਨਹੀਂ ਦਵਾਈ ਨੂੰ, ਮੇਰੇ ਕੋਲ ਲੈਬਾਰਟਰੀ ਤਾਂ ਹੈ ਨਹੀਂ ਵੀ ਮੈਂ ਦਵਾਈਆਂ ਟੈਸਟ ਕਰਕੇ ਦੇਵਾਂ। ਸੋ ਇਹ ਜਿਹੜਾ ਸਰਕਾਰ ਦੇ ਕੰਟਰੋਲ ਵਾਲੇ ਗੱਲਾਂ ਨੇ, ਉਹਨਾਂ ਨੇ ਕੁਆਲਿਟੀ ਕੰਟਰੋਲ ਕਰਨੀ ਹੁੰਦੀ ਹੈ, ਉਹ ਫੇਲ ਹੋਏ ਹੈ। ਦੂਜੇ ਬੰਨੇ ਇੱਕ ਹੋਰ ਗੱਲ ਨੰਗੀ ਹੋ ਗਈ ਵੀ ਜਿੱਥੇ ਮੱਧ ਪ੍ਰਦੇਸ਼ ਦੇ ਵਿੱਚ ਪਿਛਲੇ 4 ਟਰਮਾਂ ਤੋਂ, ਵਿੱਚੋਂ ਥੋੜ੍ਹਾ ਜਿਹਾ ਸਮਾਂ ਛੱਡ ਕੇ 4 ਟਰਮਾਂ ਤੋਂ ਲਗਾਤਾਰ ਡਬਲ ਇੰਜਣ ਦੀ ਸਰਕਾਰ ਹੈ, ਉਸ ਡਬਲ ਇੰਜਣ ਦੀ ਸਰਕਾਰ ਦੇ ਸਰਕਾਰੀ ਹਸਪਤਾਲਾਂ ਦਾ ਹਾਲ ਇਹ ਹੈ ਕਿ ਇੱਕ ਪਿਓ ਨੇ ਇਹ ਦੱਸਿਆ ਵੀ ਉਹਦਾ ਬੱਚਾ ਤੜਫ ਰਿਹਾ ਸੀ, ਉਹ ਇੱਕ ਹਸਪਤਾਲ ਤੋਂ ਦੂਜੇ ਜਾਂਦਾ ਸੀ, ਦੂਜੇ ਤੋਂ ਤੀਜੇ ਜਾਂਦਾ ਸੀ, ਉਹ ਰਿਪੋਰਟਾਂ ਚੱਕੀ ਫਿਰਦਾ ਉਹਨਾਂ ਦੇ ਦਾਖਲੇ ਦੀਆਂ ਅਤੇ ਉਹਨਾਂ ਨੂੰ ਰਿਲੀਵ ਕਰਨ ਦੀਆਂ ਅਤੇ ਜਿਹੜਾ ਉਹਨਾਂ ਦਾ ਜਿਹੜਾ ਆਪਣੀਆਂ ਕਿਡਨੀ ਵਾਸਤੇ ਜਿਹੜੇ ਉਹਨਾਂ ਦੇ ਟੈਸਟ ਹੁੰਦੇ ਹੈ ਅਤੇ ਜਿਹੜੀ ਉਹਨਾਂ ਦਾ ਇਲਾਜ ਹੁੰਦਾ ਹੈਗਾ, ਉਹਨਾਂ ਦੇ ਬਾਰੇ 'ਚ ਵੀ ਕਿਤੇ ਵੀ ਕੋਈ ਉਹ ਇਲਾਜ ਉਹਨੂੰ ਮਿਲ ਨਹੀਂ ਰਿਹਾ ਅਤੇ ਉਹ 250 ਕਿਲੋਮੀਟਰ ਦੂਰ ਨਾਗਪੁਰ 'ਚ ਆਪਣੇ ਜਵਾਕ ਨੂੰ ਲਗਿਆ। ਇਸ ਤਰ੍ਹਾਂ ਦੂਜੇ ਤੜਫ ਰਹੇ ਹੈ। ਇੰਡੀਅਨ ਐਕਸਪ੍ਰੈਸ ਨੇ ਇਹਦੀ ਖਬਰ ਲਾਈ ਹੈ ਕਿ ਐਸੇ ਨੂੰ ਡਬਲ ਇੰਜਣ ਸਰਕਾਰ ਕਹਿੰਦੇ ਹੋ ਤੁਸੀਂ ਅਤੇ ਕਿ ਤੁਸੀਂ ਸਰਕਾਰੀ ਹਸਪਤਾਲਾਂ ਦਾ ਕੋਈ ਹਾਲ ਨਾ ਕਰੋ। ਉਹ ਕਹਿੰਦਾ ਮੈਂ 7 ਲੱਖ ਰੁਪਈਆ ਆਪਣੀ ਘਰ ਵਾਲੀ ਦੇ ਗਹਿਣੇ ਵੇਚ ਕੇ, ਦੋਸਤਾਂ ਮਿੱਤਰਾਂ ਤੋਂ ਫੜ ਕੇ, ਹੋਰ ਕਰਜ਼ਾ ਚੱਕ ਕੇ ਲਾ ਚੁੱਕਿਆ ਅਤੇ ਅਜਿਹਾ ਬੁਰਾ ਹਾਲ ਹੈਗਾ ਉੱਥੋਂ ਦਾ। ਦੂਜੇ ਬੰਨੇ ਬੜੀ ਮਾੜੀ ਘਟਨਾ ਇਹ ਹੋਈ ਹੈ ਵੀ ਜੈਪੁਰ ਦੇ ਵਿੱਚ ਜਿਹੜਾ ਸਵਾਏ ਮਾਨ ਸਿੰਘ ਸਰਕਾਰੀ ਹਸਪਤਾਲ ਹੈ, ਉੱਥੋਂ ਦੇ ICU ਦੇ ਵਿੱਚ ਜਿਹੜਾ ਨਿਊਰੋ ICU ਹੈ, ਉੱਥੇ ਅੱਗ ਲੱਗਣ ਨਾਲ 6 ਜਿਹੜੇ ਬੰਦੇ ਬਹੁਤ ਜਿਨ੍ਹਾਂ ਦੀ ਹਾਲਤ ਗੰਭੀਰ ਸੀਗੀ, ਉਹ ਮਾਰੇ ਗਏ ਹੈ। 11 ਕੁੱਲ ਪੇਸ਼ੈਂਟ ਸੀਗੇ ਅਤੇ 5 ਹਾਲੇ ਬਚੇ ਹੋਏ ਆ। ਅਸੀਂ ਆਸ ਕਰਦੇ ਹਾਂ ਕਿ ਉਹਨਾਂ ਦੀ ਸਿਹਤ ਠੀਕ ਰਹੇ ਅਤੇ ਜਿਹੜੇ ਮਾਰੇ ਗਏ ਹੈ ਇੱਥੇ ਜਾਂ ਉਹ ਬੱਚੇ, ਅਸੀਂ ਉਹਨਾਂ ਦੇ ਪਰਿਵਾਰਾਂ ਨਾਲ ਹਮਦਰਦੀ ਪ੍ਰਗਟ ਕਰਦੇ ਹਾਂ। ਅਗਲੀ ਗੱਲ ਦੋਸਤੋ ਸੋਨਮ ਵਾਂਗਚੁਕ ਜੀ ਦੀ ਹੈ। ਸੋਨਮ ਵਾਂਗਚੁਕ ਜੀ ਪਿਛਲੀ 26 ਤਰੀਕ ਤੋਂ ਜੋਧਪੁਰ ਦੀ ਸੈਂਟਰਲ ਜੇਲ੍ਹ 'ਚ ਬੰਦ ਨੇ ਅਤੇ ਉਹਨਾਂ ਦਾ ਅਤਾ ਪਤਾ ਨਹੀਂ ਲੱਗ ਰਿਹਾ ਅਤੇ ਉਹਨਾਂ ਦੇ ਘਰ ਵਾਲੀ ਨੇ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਹੈਬੀਅਸ ਕਾਰਪਸ ਪਟੀਸ਼ਨ ਪਾ ਕੇ ਇਹ ਮੰਗ ਕੀਤੀ ਹੈ ਵੀ ਮੇਰੀ ਉਹਦੇ ਨਾਲ ਗੱਲ ਨਹੀਂ ਕਰਾਈ ਜਾ ਰਹੀ, ਮੈਨੂੰ ਨਹੀਂ ਪਤਾ ਵੀ ਉਹਦੀ ਹਾਲਤ ਕਿਹੋ ਜਿਹੀ ਹੈ। ਉਹਨੇ 15 ਦਿਨ ਲਗਾਤਾਰ ਵਰਤ ਰੱਖਿਆ ਰਿਹਾ ਸੀ, ਉਹਦੀ ਸਿਹਤ ਬਹੁਤ ਖਰਾਬ ਹੈ, ਕਿਤੇ ਉਹਦੀ ਸਿਹਤ ਦਾ ਨੁਕਸਾਨ ਨਾ ਕਿਸੇ ਤਰ੍ਹਾਂ ਦਾ ਹੋਵੇ, ਇਸ ਤਰ੍ਹਾਂ ਦੀ ਉਹਨਾਂ ਨੇ ਪਟੀਸ਼ਨ ਪਾਈ ਹੈ ਅਤੇ ਅੱਜ ਉਹਦੇ 'ਤੇ ਮਾਨਯੋਗ ਸੁਪਰੀਮ ਕੋਰਟ ਨੇ ਸੁਣਵਾਈ ਕਰਨੀ ਹੈ। ਦੂਜੇ ਪਾਸੇ ਜਿਹੜੇ ਉਹਨਾਂ ਦੇ ਵਕੀਲ ਨੇ ਮਿਸਟਰ ਮੁਸਤਫਾ ਹਾਜੀ ਅਤੇ ਉਹਨਾਂ ਦਾ ਵੱਡਾ ਭਰਾ ਹੈ ਜਿਹੜਾ ਕਾ ਸੇਟਨ ਦੋਰਜੇ, ਇਹ ਦੋਨੇ ਉਹਨਾਂ ਨੂੰ ਜਾ ਕੇ ਜੇਲ੍ਹ 'ਚ ਮਿਲੇ ਆ, ਉਹਨਾਂ ਨਾਲ ਮੁਲਾਕਾਤ ਕੀਤੀ ਹੈ ਅਤੇ ਉਹਨਾਂ ਨੇ ਸੋਨਮ ਵਾਂਗਚੁਕ ਉਹਨਾਂ ਨੇ ਜਿਹੜੀਆਂ ਗੱਲਾਂ ਕਹੀਆਂ ਨੇ, ਉਹਨਾਂ ਨੇ ਇੱਕ ਗੱਲ ਤਾਂ ਇਹ ਕਹੀ ਹੈ ਕਿ ਸਾਡੀ ਲਹਿਰ ਨੂੰ ਬਦਨਾਮ ਕਰਨ ਦੀ ਇੱਕ ਲਗਾਤਾਰ ਮੁਹਿੰਮ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ।
ਸਰਕਾਰੀ ਤੌਰ 'ਤੇ ਵੀ ਅਤੇ ਦੂਜੇ ਸੋਸ਼ਲ ਮੀਡੀਆ ਦੇ ਉੱਤੇ ਵੀ। ਅਤੇ ਦੂਜਾ ਇਹ ਹੈ ਵੀ ਜਿੰਨਾ ਚਿਰ ਲੇਹ ਦੇ ਵਿੱਚ ਜਿਹੜੀਆਂ ਗੋਲੀ ਨਾਲ ਮੌਤਾਂ ਹੋਈਆਂ ਨੇ, ਉਹਨਾਂ ਦੀ ਜਿਹੜੀ ਜੁਡੀਸ਼ੀਅਲ, ਜਿਹੜੀ ਨਿਆਂਇਕ ਜਿਹੜੀ ਜਾਂਚ ਹੈ, ਉਹ ਨਹੀਂ ਹੁੰਦੀ, ਓਨਾ ਚਿਰ ਉਹ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਗੱਲਬਾਤ ਦੇ ਕੋਈ ਚਾਂਸ ਨਹੀਂ ਹੈਗੇ ਹੈ। ਅਤੇ ਉਹਨਾਂ ਨੇ ਇਹ ਵੀ ਕਿਹਾ ਵੀ ਜਿਹੜੇ ਦੋਸ਼ ਸਾਡੇ 'ਤੇ ਲਾਏ ਜਾ ਰਹੇ ਹੈ, ਉਹ ਬਿਲਕੁਲ ਹੀ ਨਿਰਾਧਾਰ ਅਤੇ ਨਿਰਮੂਲ ਨੇ। ਸਿਰਫ ਅਤੇ ਸਿਰਫ ਸਾਡੀ ਜਿਹੜੀ ਐਜੀਟੇਸ਼ਨ ਹੈ, ਉਸ ਨੂੰ, ਉਹਦੀ ਜਾਇਜ਼ ਗੱਲਾਂ ਨੂੰ ਮੰਨਣ ਦੀ ਬਜਾਏ ਉਹਨੂੰ ਬਦਨਾਮ ਕਰਨ ਦੇ ਤੌਰ 'ਤੇ ਲਾਏ ਗਏ ਹੈ। ਅਤੇ ਦੇਖਦੇ ਹਾਂ ਅੱਜ ਮਾਨਯੋਗ ਸੁਪਰੀਮ ਕੋਰਟ ਕੀ ਕਹਿੰਦੀ ਹੈ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਟਰੰਪ ਦੇ ਬਾਰੇ 'ਚ ਅਸੀਂ ਕੱਲ੍ਹ ਤੁਹਾਡੇ ਨਾਲ ਗੱਲ ਕੀਤੀ ਸੀ ਵੀ ਜਿਹੜਾ ਉਹਨੇ 20 ਨੁਕਾਤੀ ਪ੍ਰੋਗਰਾਮ ਦਿੱਤਾ ਹੈਗਾ ਗਾਜ਼ਾ ਦੇ ਵਿੱਚ ਸ਼ਾਂਤੀ ਦੇ ਵਾਸਤੇ, ਅਸੀਂ ਉਹਦੀਆਂ ਬਹੁਤ ਸਾਰੀਆਂ ਮੱਦਾਂ ਨਾਲ ਸਹਿਮਤ ਨਹੀਂ ਹੈਗੇ। ਅਸੀਂ RMPI ਵੱਲੋਂ ਉਹਨਾਂ ਮੱਦਾਂ ਨੂੰ ਕੋਈ ਤਰਕ ਸੰਗਤ ਅਤੇ ਇਨਸਾਫ ਪੂਰਨ ਨਹੀਂ ਮੰਨਦੇ, ਪਰ ਤਾਂ ਵੀ ਹਮਾਸ ਨੇ ਕੁਛ ਗੱਲਾਂ ਦੇ ਉੱਤੇ ਹਾਂ ਭਰੀ ਸੀ ਵੀ ਚਲੋ ਅਸੀਂ ਗੱਲਬਾਤ ਕਰਦੇ ਹਾਂ। ਇੱਕ ਪਾਸੇ ਤਾਂ ਮਿਸਰ ਦੇ ਵਿੱਚ ਹਮਾਸ, ਇਜ਼ਰਾਈਲ, ਕਤਰ ਅਤੇ ਅਮਰੀਕਾ ਦੇ ਨੁਮਾਇੰਦੇ ਉੱਥੇ ਪਹੁੰਚ ਰਹੇ ਹੈ ਗੱਲਬਾਤ ਕਰਨ ਦੇ ਲਈ ਵੀ ਤਾਂ ਕਿ ਜਿਹੜੇ ਬੰਦੀ ਬਣਾਏ ਹੋਏ ਬੰਦੇ ਹੈ, ਉਹਨਾਂ ਨੂੰ ਹਮਾਸ ਛੱਡ ਸਕੇ ਅਤੇ ਉਹਨਾਂ ਦੇ ਬਦਲੇ 'ਚ ਜਿਹੜੇ ਇਜ਼ਰਾਈਲ ਨੇ ਉੱਥੋਂ ਦੇ ਲੋਕਾਂ ਨੂੰ ਜੇਲ੍ਹਾਂ 'ਚ ਤੁੰਨਿਆ ਹੋਇਆ, ਉਹਨਾਂ ਨੂੰ ਵੀ ਵਾਪਸ ਗਾਜ਼ਾ ਦੇ ਵਿੱਚ ਲਿਆਂਦਾ ਜਾ ਸਕੇ। ਇੱਕ ਪਾਸੇ ਤਾਂ ਇਹ ਗੱਲਬਾਤ ਹੋ ਰਹੀ ਹੈ, ਦੂਜੇ ਪਾਸੇ ਇਜ਼ਰਾਈਲ ਇਸ ਦੇ ਬਾਵਜੂਦ ਵੀ ਗਾਜ਼ਾ ਦੇ ਉੱਤੇ ਹਮਲੇ ਕਰ ਰਿਹਾ ਅਤੇ ਕੱਲ੍ਹ ਫੇਰ ਉਹਨੇ ਇਹਨਾਂ ਹਮਲਿਆਂ ਦੇ ਵਿੱਚ 16 ਲੋਕਾਂ ਦੀ ਕੀਮਤੀ ਜਾਨ ਲਈ ਹੈ ਇਜ਼ਰਾਈਲ ਨੇ। ਅਤੇ ਅੱਜ ਦੀ ਇੰਡੀਅਨ ਐਕਸਪ੍ਰੈਸ ਅਤੇ ਦਾ ਹਿੰਦੂ ਨੇ ਦੋ ਵਿਰੋਧੀ ਗੱਲਾਂ ਲਿਖੀਆਂ ਨੇ। ਇੰਡੀਅਨ ਐਕਸਪ੍ਰੈਸ ਨੇ ਲਿਖਿਆ ਕਿ ਜਿਹੜਾ ਅਮਰੀਕਾ ਦਾ ਸੈਕਟਰੀ ਆਫ ਸਟੇਟ ਹੈ ਮਾਰਕੋ ਰੂਬੀਓ, ਮਾਰਕੋ ਰੂਬੀਓ ਜਿਹੜਾ ਹੈ, ਉਸ ਨੇ ਕਿਹਾ ਵੀ ਉਹ ਜਿੰਨਾ ਚਿਰ ਇਹ ਗੱਲ ਸਿਰੇ ਨਹੀਂ ਚੜ੍ਹਦੀ ਸ਼ਾਂਤੀ ਵਾਲੀ, ਓਨਾ ਚਿਰ ਉਹ ਹਮਲੇ ਨਹੀਂ ਰੁਕਣਗੇ। ਦਾ ਹਿੰਦੂ ਕਹਿੰਦਾ ਵੀ ਉਹਨੇ ਕੱਲ੍ਹ ਟਰੰਪ ਨੇ ਕਿਹਾ ਸੀਗਾ ਇਜ਼ਰਾਈਲ ਨੂੰ ਵੀ ਤੂੰ ਹਮਲੇ ਨਾ ਕਰ, ਉਹਨੇ ਫੇਰ ਕਰ ਦਿੱਤੇ। ਅਤੇ ਫੇਰ ਮਾਰਕੋ ਰੂਬੀਓ ਇਹ ਕਹਿ ਰਿਹਾ ਦਾ ਹਿੰਦੂ ਮੁਤਾਬਕ ਵੀ ਉਸ ਨੇ ਹਮਲੇ ਰੋਕਣ ਲਈ ਕਿਹਾ। ਕੁਛ ਵੀ ਹੋਵੇ, ਚਾਹੇ ਰੂਬੀਓ ਕੁਛ ਕਹਿੰਦਾ ਹੋਵੇ, ਜੇ ਟਰੰਪ ਨੇ ਕਿਹਾ ਸੀ ਰੋਕੋ, ਤਾਂ ਉਹ ਜੇ ਨਹੀਂ ਰੋਕਦਾ ਤਾਂ ਇਹਦਾ ਮਤਲਬ ਹੈ ਇਜ਼ਰਾਈਲ ਕਿਸੇ ਦੇ ਵੀ ਕਹਿਣੇ 'ਚ ਨਹੀਂ ਗਾ। ਉਹ ਆਪਣੀ ਜਿਹੜੀ ਮਨੁੱਖਤਾ ਵਿਰੋਧੀ ਜਿਹੜੀ ਉਹਦਾ ਬਣੀ ਹੋਈ ਹੈ ਲਾਈਨ, ਉਹਦੇ 'ਤੇ ਲਗਾਤਾਰ ਚੱਲ ਰਿਹਾ ਹੈ।
ਦੂਸਰੇ ਬੰਨੇ ਫਲਸਤੀਨ ਦੇ ਹੱਕ 'ਚ ਬਹੁਤ ਬੜੇ ਮੁਜ਼ਾਹਰੇ ਹੋ ਰਹੇ ਹੈ। ਜਿਹੜੇ ਯੂਰਪੀਅਨ ਦੇਸ਼ ਨੇ, ਉੱਥੇ ਬਹੁਤ ਬੜੇ ਬੜੇ ਮੁਜ਼ਾਹਰੇ ਹੋਏ ਹੈ। ਕੱਲ੍ਹ ਵੀ ਤੁਹਾਡੇ ਨਾਲ ਕੀਤਾ ਸੀ। ਟਰਕੀ ਦੇ ਵਿੱਚ ਵੀ ਮੁਜ਼ਾਹਰਾ ਹੋਇਆ, ਇਹ ਵੀ ਇੱਕ ਵੱਡੀ ਖਬਰ ਹੈ। ਤੇ ਸਾਡੇ ਦੇਸ਼ ਦੇ ਵਿੱਚ ਵੀ ਕੁਝ ਲੋਕ ਪੱਖੀ, ਕੁਝ ਖੱਬੀਆਂ ਧਿਰਾਂ, ਇਹਨਾਂ ਨੇ ਵੀ ਕਈ ਥਾਵਾਂ 'ਤੇ, ਦਿੱਲੀ, ਹੈਦਰਾਬਾਦ, ਹੋਰ ਬਹੁਤ ਸਾਰੀਆਂ ਥਾਵਾਂ 'ਤੇ ਮੁਜ਼ਾਹਰੇ ਕੀਤੇ ਹੈ ਫਲਸਤੀਨ ਦੇ ਹੱਕ 'ਚ ਤੇ ਇਜ਼ਰਾਈਲ ਦੇ ਵਿਰੋਧ 'ਚ। ਇਹਨਾਂ ਹੀ ਮੁਜ਼ਾਹਰਿਆਂ ਦੇ ਵਿੱਚ ਰੋਹਤਕ ਦੇ ਵਿੱਚ ਜਿਹੜਾ ਮੁਜ਼ਾਹਰਾ ਹੋ ਰਿਹਾ ਸੀ, ਉਹਦੇ 'ਤੇ ਹਿੰਦੂਤਵੀ ਜਥੇਬੰਦੀਆਂ ਨੇ ਹਮਲਾ ਕੀਤਾ ਤੇ ਕੁਝ ਲੋਕਾਂ ਨੂੰ ਜ਼ਖਮੀ ਕੀਤਾ। ਉਲਟਾ ਪੁਲਿਸ ਨੇ ਉਹਨਾਂ ਨੂੰ ਇਹ ਫੜ ਕੇ ਜੇਲ੍ਹ 'ਚ ਤੁੰਨਤਾ ਤੇ ਕੱਲ੍ਹ ਸ਼ਾਮ ਤੱਕ ਤਾਂ ਕੋਈ ਖਬਰ ਨਹੀਂ ਸੀ ਵੀ ਉਹਨਾਂ ਨੂੰ ਛੱਡਿਆ ਕਿ ਨਹੀਂ, ਅੱਜ ਪਤਾ ਨਹੀਂ ਗਾ ਕੀ ਹੋਇਆ ਹੋਵੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਇਹ ਹਰਿਆਣੇ ਦੀ ਸਰਕਾਰ ਹੈ, ਇਹ ਕੋਈ ਜ਼ਿਆਦਾ ਹੀ ਇਜ਼ਰਾਈਲ ਦੇ ਪੱਖੀ ਹੋ ਰਹੀ ਹੈ, ਕਿਉਂਕਿ ਇਜ਼ਰਾਈਲ 'ਚ ਇਹਨੇ ਬੰਦੇ ਵੀ ਭੇਜੇ ਸੀਗੇ ਪਿੱਛੇ ਲੇਬਰ ਦੇ ਵਜੋਂ। ਤੇ ਜਿਹੜਾ ਹੈ ਇਹ ਇੰਨੀ ਜਿਹੜੇ ਜ਼ਾਲਮ ਹੈ, ਉਹਨਾਂ ਦੇ ਨਾਲ ਇੰਨਾ ਹੇਜ ਰੱਖਣਾ ਕੋਈ ਬਹੁਤਾ ਚੰਗਾ ਕੰਮ ਨਹੀਂ। ਉਹ ਜਿਹੜੇ ਮੁਜ਼ਾਹਰਾਕਾਰੀ ਹੈ, ਉਹਨਾਂ ਨੂੰ ਛੱਡਿਆ ਜਾਵੇ ਤੇ ਜਿਨ੍ਹਾਂ ਨੇ ਉਹਨਾਂ 'ਤੇ ਹਮਲਾ ਕੀਤਾ, ਉਹਨਾਂ ਉੱਤੇ ਕੇਸ ਦਰਜ ਕੀਤੇ ਜਾਣ। ਅਗਲੀ ਗੱਲ, ਸਾਡੇ ਪੰਜਾਬ ਦੇ ਵਿੱਚ ਪਹਿਲਾਂ ਵੀ ਇਸ ਗੱਲ ਦੇ ਉੱਤੇ ਆਵਾਜ਼ ਉੱਠੀ ਹੈ, ਹੁਣ ਫੇਰ ਫਾਸ਼ੀ ਹਮਲਿਆਂ ਵਿਰੋਧੀ ਫਰੰਟ, ਜਿਹਦੇ ਵਿੱਚ ਛੇ ਖੱਬੀਆਂ ਧਿਰਾਂ ਸ਼ਾਮਲ ਨੇ, CPI, CPIML Liberation, CPIML New Democracy, RMPI, MCPIU ਤੇ ਇਨਕਲਾਬੀ ਕੇਂਦਰ ਪੰਜਾਬ, ਇਹਨਾਂ ਛੇ ਧਿਰਾਂ ਦਾ ਜਿਹੜਾ ਮੋਰਚਾ ਹੈ ਫਾਸ਼ੀ ਹਮਲਿਆਂ ਵਿਰੋਧੀ ਫਰੰਟ, ਇਹ ਅੱਜ ਮਾਝੇ ਤੇ ਦੁਆਬੇ ਦੀ ਇੱਕ ਰੈਲੀ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਦੇ ਵਿੱਚ ਕਰਕੇ ਉੱਥੇ ਮੁਜ਼ਾਹਰਾ ਕਰੂਗਾ ਫਲਸਤੀਨ ਦੇ ਹੱਕ 'ਚ ਤੇ ਇਜ਼ਰਾਈਲ ਦੇ ਵਿਰੋਧ 'ਚ। ਤੇ ਕੱਲ੍ਹ ਨੂੰ ਇਸੇ ਕਿਸਮ ਦਾ ਮੁਜ਼ਾਹਰਾ ਬਰਨਾਲੇ ਦੇ ਵਿੱਚ ਕੀਤਾ ਜਾਊ ਇਸੇ ਫਰੰਟ ਵੱਲੋਂ। ਅਸੀਂ ਸਮਝਦੇ ਹਾਂ ਕਿ ਇਸ ਬਾਬਾ ਨਾਨਕ ਦੀ ਧਰਤੀ ਦੇ ਉੱਤੇ ਜਿੱਥੇ ਬਾਬਰ ਬਾਣੀ ਰਚੀ ਗਈ, ਜਿੱਥੇ ਬਾਬਰ ਨੂੰ ਜਾਬਰ ਕਿਹਾ ਗਿਆ, ਉੱਥੇ ਜੇ ਅਸੀਂ ਅੱਜ ਦੇ ਜਾਬਰ ਨੂੰ ਜਾਬਰ ਨਹੀਂ ਕਹਿੰਦੇ, ਤਾਂ ਅਸੀਂ ਗੁਰੂ ਨਾਨਕ ਸਾਹਿਬ ਦੀ ਧਰਤੀ ਦੇ ਉੱਤੇ ਉਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ, ਉਹਨਾਂ ਦੀ ਪੂਰੀ ਤਰ੍ਹਾਂ ਨਾਲ ਕਦਰ ਨਹੀਂ ਕਰ ਰਹੇ ਹੋਵਾਂਗੇ। ਇਸ ਲਈ ਅਸੀਂ ਸਮੁੱਚੇ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹਨਾਂ ਧਰਨੇ ਮੁਜ਼ਾਹਰਿਆਂ 'ਚ ਉਸ ਅੱਜ ਦੇ ਬਾਬਰ, ਅੱਜ ਦੇ ਜਾਬਰਾਂ ਵਿਰੁੱਧ, ਚਾਹੇ ਉਹ ਸਾਡੇ ਦੇਸ਼ ਦੇ ਹੈ ਤੇ ਚਾਹੇ ਦੇਸ਼ ਤੋਂ ਬਾਹਰ ਨੇ, ਉਹਨਾਂ ਵਿਰੁੱਧ ਆਪਣੀ ਆਵਾਜ਼ ਚੁੱਕਣ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।